Sukhwinder Amrit interview ਭਾਗ ਪਹਿਲਾ। ਤੜਪ, ਬੇਚੈਨੀ, ਸ਼ਾਇਰੀ। ਸਵਾਲ: ਅਜਾਇਬ ਚਿੱਤਰਕਾਰ ਨੇ ਤੁਹਾਡੀ ਸ਼ਾਇਰੀ ਬਾਰੇ ਲਿਖਦਿਆਂ ਕਿਹਾ, ਸ਼ਾਇਰੀ ਦੇ ਮੈਦਾਨ ਵਿੱਚ ਭਟਕਣਾ, ਤੜਪਣਾ ਤੇ ਕਲਪਨਾ ਕੋਈ ਸਰਾਪ ਨਹੀਂ, ਸਗੋਂ ਵਰਦਾਨ ਹੈ। ਤੁਹਾਡੀ ਸ਼ਾਇਰੀ ਲਈ ਭਟਕਣਾ, ਤੜਪਣਾ ਤੇ ਕਲਪਨਾ ਕੀ ਸੱਚਮੁੱਚ ਹੀ ਵਰਦਾਨ ਸਾਬਤ ਹੋਈਆਂ ਹਨ? ਜੇ ਹਾਂ ਤਾਂ ਕਿਵੇਂ? ਅੰਮ੍ਰਿਤ ਬੋਲੀ, ਜ਼ਿੰਦਗੀ ਸਾਨੂੰ ਕਦੇ ਵੀ ਸੰਪੂਰਨ ਰੂਪ ਵਿੱਚ ਨਹੀਂ ਮਿਲਦੀ। ਕੁਝ ਅਜਿਹਾ ਰਹਿ ਜਾਂਦਾ ਹੈ ਜਿਸ ਦੀ ਤਲਾਸ਼ ਤਾਉਮਰ ਚੈਨ ਨਹੀਂ ਲੈਣ ਦਿੰਦੀ। ਭਟਕਣਾ, ਤੜਪਣਾ ਤੇ ਕਲਪਨਾ ਉਸੇ ਬੇਚੈਨੀ ਦੇ ਵੱਖਰੇ ਵੱਖਰੇ ਰੂਪ ਹਨ। ਇਸ ਅੱਤਿਆਚਾਰਾਂ ਅਤੇ ਬੇਇਨਸਾਫੀਆਂ ਭਰੀ ਦੁਨੀਆ ਵਿੱਚ ਇਹ ਬੇਚੈਨੀ ਸੰਵੇਦਨਸ਼ੀਲ ਬੰਦਿਆਂ ਦਾ ਮੁਕੱਦਰ ਬਣ ਜਾਂਦੀ ਹੈ। ਇਹੀ ਉਹ ਧਰਤੀ ਹੈ ਜਿਸ 'ਚੋਂ ਬਿਰਹਾ, ਵੈਰਾਗ, ਕਲਾ ਤੇ ਗਿਆਨ ਦੇ ਸੋਮੇ ਫੁੱਟਦੇ ਹਨ ਤੇ ਗਾਲਿਬ ਵਰਗਾ ਸ਼ਾਇਰ ਤੜਫ ਉੱਠਦਾ ਹੈ। ਦਿਲੇ ਨਾਦਾਂ ਤੁਝੇ ਹੁਆ ਕਿਆ ਹੈ, ਆਖਿਰ ਇਸ ਦਰਦ ਕੀ ਦਵਾ ਕਿਆ ਹੈ। ਮਜਾਜ਼ ਲਖਨਵੀ ਦੀ ਇਹ ਨਜ਼ਮ ਇਸ ਤੜਪ ਦੀ ਸਿਖਰ ਨੂੰ ਜਾ ਛੂੰਹਦੀ ਹੈ। ਐ ਗਮੇ ਦਿਲ ਕਿਆ ਕਰੂੰ, ਐ ਵਹਿਸ਼ਤ ਦਿਲ ਕਿਆ ਕਰੂੰ। ਤੇ ਫਰੀਦ ਬਾਣੀ ਵਿੱਚ ਇਹ ਬਿਰਹਾ ਸੁਲਤਾਨ ਦਾ ਰੁਤਬਾ ਅਖਤਿਆਰ ਕਰ ਲੈਂਦਾ ਹੈ। ਬਿਰਹਾਹੀਨ ਲੋਕਾਂ ਨੂੰ ਫਰੀਦ ਨੇ ਮਰਿਆ ਸਮਾਨ ਆਖਿਆ ਹੈ ਤੇ ਬਿਰਹੇ ਨੂੰ ਸੁਲਤਾਨ ਦਾ ਰੁਤਬਾ ਦਿੱਤਾ ਹੈ। ਸੋ ਇਹ ਤੜਪ, ਇਹ ਬੇਚੈਨੀ ਮੈਨੂੰ ਸ਼ਾਇਰੀ ਲਈ ਵਰਦਾਨ ਹੀ ਲੱਗਦੀ ਹੈ। ਸਵਾਲ: ਕੀ ਕਦੇ ਅਜਿਹੇ ਪਲ ਵੀ ਆਏ ਜਦੋਂ ਤੁਸੀਂ ਇਸ ਤੜਪ ਤੋਂ ਰਾਹਤ ਮਹਿਸੂਸ ਕੀਤੀ ਹੋਵੇ? ਅੰਮ੍ਰਿਤ: ਇਸ ਤੜਪ ਨੂੰ ਸ਼ਾਇਰੀ ਵਿੱਚ ਰੂਪਾਂਤਰਿਤ ਕਰਦਿਆਂ ਮੈਂ ਅੰਸ਼ਕ ਤੌਰ ਤੇ ਰਾਹਤ ਮਹਿਸੂਸ ਕਰਦੀ ਹਾਂ। ਮੈਂ ਸਾਰਾ ਦਰਦ ਵੰਡ ਦਿੱਤਾ ਇਹਨਾਂ ਮਾਸੂਮ ਸ਼ੇਰਾਂ ਨੂੰ, ਕਿਉਂ ਮਹਿਸੂਸ ਹੁੰਦਾ ਹੈ ਜਿਗਰ ਤੇ ਭਾਰ ਹਾਲੇ ਵੀ। ਅਸਲ ਵਿੱਚ ਇਹ ਦਰਦ ਹੀ ਸਹੀ ਮਾਇਨਿਆਂ ਵਿੱਚ ਮਨੁੱਖ ਨੂੰ ਮਨੁੱਖ ਬਣਾਉਂਦਾ ਹੈ, ਮਨੁੱਖ ਵਿੱਚ ਚੇਤਨਾ ਦੇ ਬੀਜ ਬੀਜਦਾ ਹੈ ਤੇ ਬਿਹਤਰ ਜ਼ਿੰਦਗੀ ਦੀ ਤਲਾਸ਼ ਲਈ ਪ੍ਰੇਰਦਾ ਹੈ। ਦਿਲ ਦੀਆਂ ਅੱਖਾਂ। ਸਵਾਲ: ਸੁਰਜੀਤ ਪਾਤਰ ਹੋਰੀਂ ਕਹਿੰਦੇ ਹਨ ਕਿ ਆਪਣੇ ਅੰਦਾਜ਼ ਵਿੱਚ ਕੀਤੀ ਆਪਣੇ ਦਿਲ ਦੀ ਗੱਲ ਹੀ ਸ਼ਾਇਰੀ ਹੁੰਦੀ ਹੈ। ਤੁਸੀਂ ਆਪਣੀ ਹੁਣ ਤੱਕ ਦੀ ਸ਼ਾਇਰੀ ਬਾਰੇ ਕਿੰਨੇ ਕੁ ਯਕੀਨ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਤੁਸੀਂ ਸ਼ਾਇਰੀ ਵਿੱਚ ਆਪਣੇ ਦਿਲ ਦੀ ਗੱਲ ਹੀ ਕਹੀ ਹੈ? ਅੰਮ੍ਰਿਤ ਬੋਲੀ, ਸ਼ਾਇਰੀ ਅਤੇ ਦਿਲ ਦਾ ਰਿਸ਼ਤਾ ਕਦੀਮੀ ਹੈ। ਕਵਿਤਾ ਕਵੀ ਦੇ ਤਿੱਖੇ ਤਲਖ ਅਹਿਸਾਸਾਂ ਤੇ ਖੱਟੇ ਮਿੱਠੇ ਅਨੁਭਵਾਂ ਦਾ ਅਰਕ ਹੁੰਦੀ ਹੈ।
ਜਿਨ੍ਹਾਂ ਭਾਵਾਂ ਨੂੰ ਉਸਨੇ ਲੰਮਾ ਸਮਾਂ ਦਿਲ ਜਾਨ ਤੇ ਹੰਢਾਇਆ ਹੁੰਦਾ ਹੈ, ਉਹ ਕਿਸੇ ਖਾਸ ਮਨੋਅਵਸਥਾ ਵਿੱਚ ਜਦੋਂ ਸਿਰਜਣਾ ਦਾ ਆਲਮ ਤਾਰੀ ਹੁੰਦਾ ਹੈ, ਖੁਦ ਬਖੁਦ ਕਵਿਤਾ ਦੇ ਰੂਪ ਵਿੱਚ ਵਹਿ ਤੁਰਦੇ ਹਨ ਤੇ ਵਰਕਿਆਂ ਤੇ ਚਮਤਕਾਰ ਵਾਪਰਦਾ ਮਹਿਸੂਸ ਹੁੰਦਾ ਹੈ। ਕਵਿਤਾ ਦੇ ਤੀਬਰ ਆਵੇਸ਼ ਅਤੇ ਤਰਲ ਤਾਸੀਰ ਕਰਕੇ ਬਹੁਤ ਸਾਰੇ ਕਵੀਆਂ ਨੇ ਇਸ ਨੂੰ ਦਿਲ ਦੀ ਜ਼ੁਬਾਨ ਜਾਂ ਰੂਹ ਦੀ ਬੋਲੀ ਕਿਹਾ ਹੈ। ਭਾਈ ਵੀਰ ਸਿੰਘ ਨੇ ਇਸ ਨੂੰ ਉੱਚੇ ਨਛੱਤਰੀ ਵਸਦੀ ਆਖਿਆ ਹੈ ਤੇ ਪ੍ਰੋਫੈਸਰ ਪੂਰਨ ਸਿੰਘ ਨੇ ਪਿਆਰ ਵਿੱਚ ਮੋਏ ਬੰਦਿਆਂ ਦੇ ਮਿੱਠੇ ਬਚਨ ਕਹਿ ਕੇ ਵਡਿਆਇਆ ਹੈ। ਕਵਿਤਾ ਦਾ ਕੇਂਦਰੀ ਸਥਾਨ ਕਵੀ ਦੇ ਹਿਰਦੇ ਵਿੱਚ ਹੀ ਹੁੰਦਾ ਹੈ। ਉੱਥੋਂ ਹੀ ਇਹ ਨਿੱਜ ਤੋਂ ਪਰ ਤੇ ਪਰ ਤੋਂ ਅਪਾਰ ਤੱਕ ਦਾ ਸਫ਼ਰ ਤੈਅ ਕਰਦੀ ਹੈ। ਜੇਕਰ ਕੋਈ ਕਵੀ ਆਪਣੇ ਹਿਰਦੇ ਤੇ ਪਰਦਾ ਪਾ ਕੇ ਸਿਰਫ ਬੁੱਧੀ ਅਤੇ ਸ਼ਿਲਪ ਦੇ ਜ਼ੋਰ ਤੇ ਕਵਿਤਾ ਘੜਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਦੀ ਲਿਖਤ ਕਲਾਤਮਕ ਸੁਹਜ ਅਤੇ ਸ਼ਿੱਦਤ ਤੋਂ ਸੱਖਣੀ ਰਹਿ ਜਾਂਦੀ ਹੈ ਤੇ ਪਾਠਕਾਂ ਤੱਕ ਉਸ ਦੀ ਰਸਾਈ ਨਹੀਂ ਹੁੰਦੀ। ਬਕੌਲ ਇਕਬਾਲ, "दिल से जो बात निकलती है असर रखती है, पर नहीं ताकते परवाज़ मगर रखती है।" ਸਵਾਲ: ਪਰ ਦਿਲ ਦੀਆਂ ਤਾਂ ਅੱਖਾਂ ਹੀ ਨਹੀਂ ਹੁੰਦੀਆਂ। ਸਭ ਕੁਝ ਨੂੰ ਆਪਣੇ ਮੇਚ ਦਾ ਕਰਨ ਲਈ ਨਜ਼ਰੀਆ ਵੀ ਤਾਂ ਚਾਹੀਦਾ ਕਿ ਨਹੀਂ? ਕੀ ਕਿਸੇ ਨਜ਼ਰੀਏ ਤੋਂ ਬਿਨਾਂ ਵੀ ਪੁਖਤਾ ਸ਼ਾਇਰੀ ਹੋ ਸਕਦੀ ਹੈ? ਉਸਨੇ ਕਿਹਾ, ਮੈਡੀਕਲ ਸਾਇੰਸ ਵਿੱਚ ਭਾਵੇਂ ਦਿਲ ਦਾ ਅਰਥ ਸੀਮਤ ਹੁੰਦਾ ਹੈ, ਪਰ ਸ਼ਾਇਰੀ ਵਿੱਚ ਦਿਲ ਦਾ ਅਰਥ ਇੰਨਾ ਵਿਸ਼ਾਲ ਹੋ ਜਾਂਦਾ ਹੈ ਕਿ ਸੁਲਤਾਨ ਬਾਹੂ ਇਸ ਦਾ ਇਉਂ ਬਿਆਨ ਕਰਦਾ ਹੈ: ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ ਹੂ, ਵਿੱਚੇ ਬੇੜੇ ਵਿੱਚੇ ਝੇੜੇ ਵਿੱਚੇ ਵੰਝ ਮਹਾਣੇ ਹੂ, 14 ਤਬਕ ਦਿਰੇ ਦੇ ਅੰਦਰ ਤੰਬੂ ਵਾਂਗੂ ਤਾਣੇ ਹੂ, ਦਿਲ ਦਾ ਮਹਿਰਮ ਹੋਵੇ ਬਾਹੂ, ਸੋਈ ਰਮਜ ਪਛਾਣੇ ਹੂ। ਇਸੇ ਦਿਲ ਬਾਰੇ ਬੁੱਲ੍ਹੇ ਸ਼ਾਹ ਨੇ ਆਖਿਆ ਹੈ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਛ ਢਹਿੰਦਾ, ਪਰ ਇੱਕ ਬੰਦੇ ਦਾ ਦਿਲ ਨਾ ਢਾਹੀਂ, ਰੱਬ ਦਿਲਾਂ ਵਿੱਚ ਰਹਿੰਦਾ। ਦਿਲ ਅਜਿਹੀ ਧਰਤੀ ਹੈ ਜਿੱਥੇ ਸਾਡੇ ਸੁਪਨਿਆਂ, ਸੋਚਾਂ ਅਤੇ ਗਮੀਆਂ ਖੁਸ਼ੀਆਂ ਦਾ ਸੰਸਾਰ ਵਸਦਾ ਹੈ, ਜਿਸ ਦੀਆਂ ਅਨੰਤ ਪਰਤਾਂ ਹਨ। ਇਹਨਾਂ ਪਰਤਾਂ ਨੂੰ ਸਿਰਜਣ ਵਿੱਚ ਬਾਹਰੀ ਸਥਿਤੀਆਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸਾਡੇ ਅੰਦਰਲੇ ਅਤੇ ਬਾਹਰਲੇ ਸੰਸਾਰ ਵਿੱਚ ਜੋ ਪਰਸਪਰ ਸੰਬੰਧ ਅਤੇ ਦਵੰਦ ਹੁੰਦੇ ਹਨ, ਉਹਨਾਂ ਕਰਕੇ ਹੀ ਸਾਡਾ ਨਜ਼ਰੀਆ ਬਣਦਾ ਹੈ। ਸੋ ਨਜ਼ਰੀਆ ਕੋਈ ਦਿਲ ਨਾਲੋਂ ਟੁੱਟੀ ਹੋਈ ਜਾਂ ਉੱਪਰੀ ਚੀਜ਼ ਨਹੀਂ ਹੁੰਦਾ। ਜਿਹੜੇ ਨਜ਼ਰੀਏ ਜਾਂ ਵਿਚਾਰਧਾਰਾ ਨੂੰ ਸਾਡੇ ਦਿਲ ਨੇ ਜਜ਼ਬ ਨਹੀਂ ਕੀਤਾ, ਉਸ ਨੂੰ ਜੇਕਰ ਅਸੀਂ ਆਪਣੀ ਲਿਖਤ ਦਾ ਆਧਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਬਹੁਤ ਅਣਕਾਵਿਕ ਹੋਵੇਗਾ। ਸਵਾਲ: ਬਾਵਰੀ ਦੀਵਾਨੀ ਚਾਹੇ ਪਗਲੀ ਕਹੋ, ਬਸ ਮੇਰੇ ਰਾਮਾ ਮੈਨੂੰ ਆਪਣੀ ਕਹੋ, ਤੁਹਾਡੀ ਗਜ਼ਲ ਦਾ ਮਤਲਾ। ਇੰਨਾ ਸਮਰਪਣ ਬਸ ਸਿਰਫ ਆਪਣੀ ਕਹਿਣ ਉੱਤੇ ਹੀ? ਫਿਰ ਰਾਮਾ ਭਾਵੇਂ 100 ਜ਼ੁਲਮ ਕਰੀ ਜਾਵੇ। ਕੀ ਇੰਨਾ ਕੁ ਹੀ ਹੁੰਦਾ ਹੈ ਔਰਤ ਦਾ ਵਜੂਦ? ਉਹ ਬੋਲੀ, ਕੁਦਰਤੀ ਅਤੇ ਸੱਭਿਆਚਾਰਕ ਕਾਰਨਾਂ ਕਰਕੇ ਨਾਰੀ ਅਤੇ ਪੁਰਖ ਵਿੱਚ ਕਈ ਤਰ੍ਹਾਂ ਦੇ ਵਖਰੇਵੇਂ ਹੁੰਦੇ ਹਨ। ਔਰਤ ਲਈ ਪਿਆਰ ਬਹੁਤ ਮਹਿੰਗਾ ਜਜ਼ਬਾ ਹੈ, ਉਸ ਲਈ ਬਹੁਤ ਖਤਰੇ ਹਨ, ਬਹੁਤ ਜੋਖਮ ਹੈ। ਪੁਰਸ਼ ਲਈ ਪਿਆਰ ਦੇ ਅਰਥ ਹੋਰ ਹਨ, ਇਸਤਰੀ ਲਈ ਹੋਰ। ਜਿਹੜੀ ਗੱਲ ਇਸਤਰੀ ਲਈ ਤੋਹਮਤ ਬਣ ਸਕਦੀ ਹੈ, ਪੁਰਸ਼ ਉਸ ਨੂੰ ਤਗਮੇ ਵਾਂਗ ਪ੍ਰਦਰਸ਼ਿਤ ਕਰਦਾ ਹੈ। ਔਰਤ ਜਦੋਂ ਪਿਆਰ ਦੇ ਰਾਹ ਤੇ ਪੈਂਦੀ ਹੈ, ਉਸ ਵਿੱਚ ਜਿਹੜੀ ਸ਼ਿੱਦਤ ਹੁੰਦੀ ਹੈ, ਜਿਹੜਾ ਲੋਕਾਚਾਰੀ ਦਾ ਖੌਫ ਹੁੰਦਾ ਹੈ, ਜਿਸ ਸਾਰੇ ਕਾਸੇ ਨੂੰ ਉਲੰਘ ਕੇ ਆਉਂਦੀ ਹੈ, ਜੇਕਰ ਉਹ ਆਪਣੇ ਪਿਆਰ ਨੂੰ ਦੈਵੀ ਜਾਂ ਮੁਕੱਦਸ ਨਹੀਂ ਬਣਾਉਂਦੀ ਤਾਂ ਗੁਨਾਹਗਾਰ ਮਹਿਸੂਸ ਕਰਦੀ ਹੈ। ਔਰਤ ਇੰਨੀ ਸ਼ਿੱਦਤ ਤੋਂ ਬਿਨਾਂ ਪਿਆਰ ਕਰ ਹੀ ਨਹੀਂ ਪਾਉਂਦੀ, ਇੰਨੇ ਮੁਸ਼ਕਲ ਭਰੇ ਰਾਹ ਤੇ ਪੈ ਹੀ ਨਹੀਂ ਸਕਦੀ। ਜਿਹੜੀ ਧਿਰ ਸਮਾਜਿਕ ਪ੍ਰਬੰਧ ਦੀ ਘੁਟਨ ਵਿੱਚ ਜਿਉਂ ਰਹੀ ਹੁੰਦੀ ਹੈ, ਉਸ ਵਿੱਚ ਸ਼ਿੱਦਤ ਕੁਦਰਤੀ ਤੌਰ ਤੇ ਵਧੇਰੇ ਹੁੰਦੀ ਹੈ। ਕੁਦਰਤ ਦੇ ਨੇਮਾਂ ਮੁਤਾਬਕ ਮਾਂ ਬਣਨ ਦਾ ਸਿਰਜਣਾਤਮਕ ਅਮਲ ਵੀ ਔਰਤ ਦੇ ਹਿੱਸੇ ਹੀ ਆਉਂਦਾ ਹੈ। ਇਹ ਵੀ ਇੱਕ ਤਰ੍ਹਾਂ ਦਾ ਸਮਰਪਣ ਹੈ, ਬੂੰਦ ਸਾਂਭਣ ਖਾਤਰ ਸਿੱਪੀ ਤੱਕ ਸਿਮਟ ਜਾਣਾ। ਤੇਰੀ ਇੱਕ ਕਣੀ ਸਾਂਭਣ ਖਾਤਰ ਸਿੱਪ ਬਣਨਾ ਪਿਆ ਮੈਨੂੰ, ਨਹੀਂ ਤਾਂ ਮੈਂ ਵੀ ਹੁੰਦੀ ਸੀ ਦਿਸ ਹੱਦਿਆਂ ਤੱਕ ਫੈਲੀ ਇੱਕ ਵਿਸ਼ਾਲ ਹੋਂਦ। ਕਣੀਆਂ ਕਿਤਾਬ ਵਿੱਚੋਂ। ਇਹਨਾਂ ਕਾਰਨਾਂ ਕਰਕੇ ਉਹ ਪੁਰਸ਼ ਤੋਂ ਸੰਪੂਰਨ ਰੂਪ ਵਿੱਚ ਅਪਣਾਏ ਜਾਣ ਦੀ ਤਵੱਕੋ ਕਰਦੀ ਹੈ। ਜੇਕਰ ਪੁਰਸ਼ ਉਸ ਨੂੰ ਅੱਧ ਵਿਚਾਲੇ ਛੱਡ ਦਿੰਦਾ ਹੈ ਤਾਂ ਉਸ ਦੇ ਸਿੱਟੇ ਔਰਤ ਨੂੰ ਹੀ ਭੁਗਤਣੇ ਪੈਂਦੇ ਹਨ। ਮੈਂ ਹਾਂ ਸ਼ਰ੍ਹਾ ਦੀ ਮੁਜਰਮ, ਮੈਂ ਹੀ ਸਜ਼ਾ ਦੇ ਕਾਬਲ, ਜ਼ਾਹਿਰ ਨੇ ਪੁਸ਼ਪ ਮੇਰੇ, ਤੇਰਾ ਜਲ ਨਸ਼ਰ ਨਾ ਹੋਇਆ। ਪੁੰਨਿਆਂ ਵਿੱਚੋਂ। ਮੇਰਾ ਇਹ ਸ਼ੇਅਰ ਪਿਆਰ ਦੀ ਉਸ ਸਥਿਤੀ ਨੂੰ, ਉਸ ਸਮਰਪਣ ਨੂੰ ਬਿਆਨ ਕਰਦਾ ਹੈ ਜਿਸ ਵਿੱਚ ਨਾਰੀ ਦੇ ਮੁਕਾਬਲੇ ਪੁਰਸ਼ ਬੇਕਸੂਰ ਅਤੇ ਬੇਪਰਵਾਹ ਨਜ਼ਰ ਆਉਂਦਾ ਹੈ। ਇਹ ਪਿਆਰ ਦੀ ਅਵਸਥਾ ਹੈ, ਇੱਕ ਪੜਾਅ ਹੈ। ਮੇਰੀ ਕਾਵਿ ਨਾਇਕਾ ਦਾ ਪਿਆਰ ਅਨੁਭਵ ਅਗਲੀਆਂ ਸਥਿਤੀਆਂ ਚੋਂ ਲੰਘਦਾ ਹੋਰ ਵਿਕਾਸ ਕਰਦਾ ਹੈ। ਔਰਤ ਦੇ ਵਜੂਦ ਨੂੰ ਅਨੇਕਾਂ ਨਵੇਂ ਅਰਥ ਅਤੇ ਮਹੱਤਵ ਪ੍ਰਦਾਨ ਕਰਦਾ ਹੈ। ਮੇਰੇ ਖੰਭਾਂ 'ਚ ਇੰਨੀ ਕੁ ਪਰਵਾਜ਼ ਹੈ, ਜੇ ਮੈਂ ਚਾਹਾਂ ਤਾਂ ਅੰਬਰ ਵੀ ਸਰ ਕਰ ਲਵਾਂ। ਇਹ ਨਾ ਸਮਝੀਂ ਕਿ ਉੱਡਣਾ ਨਹੀਂ ਜਾਣਦੀ, ਤੇਰੇ ਕਦਮਾਂ 'ਚ ਜੇ ਮੈਂ ਬਸਰ ਕਰ ਲਵਾਂ। ਚਿਰਾਗਾਂ ਦੀ ਡਾਰ ਵਿੱਚੋਂ। ਜਾਂ ਰਿਸ਼ਤਿਆਂ ਨੇ ਮੈਨੂੰ ਆਪਣੇ ਮੈਲੇ ਤਨ ਤੋਂ ਮੁੜਕੇ ਦੀ ਬੂੰਦ ਵਾਂਗ ਪੂੰਝ ਕੇ ਸੁੱਟ ਦਿੱਤਾ। ਇਸ ਤੋਂ ਪਹਿਲਾਂ ਕਿ ਮੇਰੇ ਪਾਣੀਆਂ ਵਿੱਚ ਹੀਣਤਾ ਘੁਲਦੀ, ਮੈਂ ਅੱਗ ਹੋ ਗਈ। ਤੇ ਜਦੋਂ ਕੋਈ ਔਰਤ ਅੱਗ ਹੋ ਜਾਂਦੀ ਹੈ, ਜੰਗਲ ਤੋਂ ਰਾਹ ਨਹੀਂ ਪੁੱਛਦੀ। ਧੁੱਪ ਦੀ ਚੁੰਨੀ ਵਿੱਚੋਂ।
ਸੋ ਮੈਂ ਮਹਿਸੂਸ ਕਰਦੀ ਹਾਂ ਕਿ ਪਿਆਰ ਵਿੱਚ ਆਦਰਸ਼ ਔਰਤ ਦਾ ਸੰਕਲਪ ਸਾਡੇ ਯੁੱਗ ਤੱਕ ਆਉਂਦਿਆਂ ਵਿਕਾਸ ਕਰਦਾ ਜਾਂਦਾ ਹੈ ਤੇ ਪਿਤਾ ਪੁਰਖੀ ਨਿਜ਼ਾਮ ਅੱਗੇ ਹਜ਼ਾਰਾਂ ਪ੍ਰਸ਼ਨ ਖੜ੍ਹੇ ਹੋ ਜਾਂਦੇ ਹਨ। ਇਹੀ ਮਨੁੱਖੀ ਸੋਚ ਦੇ ਵਿਗਸਣ ਦੀ ਨਿਸ਼ਾਨਦੇਹੀ ਹੈ।